ਅੱਜ ਮਲੇਰਕੋਟਲਾ ਦੇ ਅਹਿਮਦਾਬਾਦ ਬੀੜ ਵਿਖੇ ਮਨਾਇਆ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਵਸ। ਤੁਹਾਨੂੰ ਦੱਸ ਦਈਏ ਕਿ ਇਸ ਜਨਮ ਦਿਵਸ ਮੌਕੇ Posunama ਦੀ ਮਲੇਰਕੋਟਲਾ ਟੀਮ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਖਾਸ ਤੇ ਨਿਵੇਕਲਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਉੱਤੇ ਪਹਿਰਾ ਦੇਣ ਵਾਲੇ ਸਿਪਾਹੀ ਅਤੇ ਕਈ ਬੁੱਧੀਜੀਵੀਆਂ ਨੇ ਵੀ ਭਾਗ ਲਿਆ। ਇਸ ਸਮੇਂ ਕਈ ਬੁੱਧੀਜੀਵੀਆਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਬਾਬਾ ਸਾਹਿਬ ਦੀ ਸੋਚ ਨੂੰ ਨਾਲ ਲੈ ਕੇ ਵੀ ਚੱਲਣ ਦੀ ਗੱਲ ਆਖੀ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੁਪਨਾ ਸੀ ਕਿ ਉਹ ਆਪਣੇ ਸਮਾਜ ਲਈ ਕੁਝ ਨਾ ਕੁਝ ਕਰਕੇ ਜਾਣ ਅਤੇ ਸਾਨੂੰ ਵੀ ਆਪਣੇ ਸਮਾਜ ਲਈ ਉਹਨਾਂ ਦੀ ਸੋਚ ਉੱਤੇ ਉਹਨਾਂ ਵਾਂਗ ਹੀ ਪਹਿਰਾ ਦੇਣਾ ਚਾਹੀਦਾ ਹੈ। ਪੇਸ਼ ਹੈ ਮਲੇਰਕੋਟਲਾ ਤੋਂ ਪ੍ਰਕਾਸ਼ ਸ਼ਰਮਾ ਦੀ ਇਹ ਵਿਸ਼ੇਸ਼ ਰਿਪੋਰਟ।
ਸਰ, ਅੱਜ ਮਲੇਰਕੋਟਲਾ ਵਿਖੇ ਪਹੁੰਚੇ, ਬਾਬਾ ਸਾਹਿਬ ਦਾ ਜਿਹੜਾ ਹੈਗਾ ਜਨਮ ਦਿਨ ਮਨਾਇਆ ਗਿਆ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਅੱਜ ਜੋ ਮਲੇਰਕੋਟਲਾ ਦੀ ਟੀਮ ਨੇ ਇੱਕ ਸੌ ਤੇਤੀਵਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ, ਜਿਹਦੇ ਵਿੱਚ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇਹ ਪ੍ਰੋਗਰਾਮ ਸੀ, ਜਿਹਦੇ ਵਿੱਚ ਵੱਖਰੀਆਂ ਵੱਖਰੇ ਮਲੇਰਕੋਟਲਾ ਦੇ ਸਾਰੇ ਹੀ ਸਾਡੇ ਅ, ਜਿਹੜੇ ਵੀ ਜੁਝਾਰੂ ਸਾਥੀ ਆ, ਉਹ ਪਹੁੰਚੇ ਆ। ਮੈਂ ਸਾਰਿਆਂ ਨੂੰ ਇਸ ਅ, ਪ੍ਰੋਗਰਾਮ ਲਈ ਬਾਬਾ ਸਾਹਿਬ ਦੇ ਜਨਮ ਦਿਨ ਕਰਕੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਖਾਸ ਕਰਕੇ ਪ੍ਰੈਸ ਰਿਪੋਰਟਰ ਜਿਹੜੇ ਸਾਡੇ ਪਹੁੰਚੇ ਆ, ਇਹਨਾਂ ਨੂੰ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ, ਕਿਉਂਕਿ ਤੁਹਾਡੇ ਕਰਕੇ ਹੀ ਜਿਹੜੀ ਵਿਚਾਰਧਾਰਾ ਲੋਕਾਂ ਦੇ ਵਿੱਚ ਜਾਣੀ ਹੈ, ਕਿਉਂਕਿ ਮੀਡੀਆ ਹੀ ਇੱਕ ਜਰੀਆ ਐਸਾ ਹੈ ਜਿਹੜਾ ਬਾਬਾ ਸਾਹਿਬ ਨੇ ਇੱਕ ਪਿੱਲਰ, ਚਾਰ ਚਾਰ ਪਿੱਲਰਾਂ ਚੋਂ ਇੱਕ ਪਿੱਲਰ ਹੈ। ਸੋ ਜਿਹੜੇ ਪ੍ਰੈਸ ਰਿਪੋਰਟਰ ਹੁੰਦੇ ਆ, ਜੇਕਰ ਉਹ ਇਹ ਵਿਚਾਰਧਾਰਾ ਨੂੰ ਚਾਹਣ ਕਿ ਬਾਹਰ ਲੈ ਕੇ ਜਾਣਾ ਤੇ ਬਹੁਤ ਜਲਦੀ ਲੈ ਕੇ ਜਾ ਸਕਦੇ ਆ।
ਜਿਵੇਂ ਕਿ ਦੇਖਿਆ ਜਾਵੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦਾ ਅੱਜ ਅੱਜ ਗਠਨ ਵੀ ਹੋਇਆ, ਜਿਹੜੇ ਹੈਗੇ ਨੇ ਮੈਂਬਰਾਂ ਵੱਲੋਂ ਪਹਿਲਾ ਪ੍ਰੋਗਰਾਮ ਕਰਾਇਆ ਗਿਆ, ਕਿਸ ਨਜ਼ਰੀਏ ਨਾਲ ਦੇਖਦੇ ਹੋ ਇਸ ਪ੍ਰੋਗਰਾਮ ਨੂੰ ਤੁਸੀਂ?
ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਪਹਿਲਾ ਪ੍ਰੋਗਰਾਮ ਹਰਬੰਸ ਸਿੰਘ ਦੌਦ ਜਿਹੜੇ ਜ਼ਿਲ੍ਹਾ ਪ੍ਰ- ਪ੍ਰਧਾਨ ਆ, ਮੇਜਰ ਸਿੰਘ ਜੀ, ਸਤਨਾਮ ਸਿੰਘ ਜੀ, ਨਿਰਮਲ ਸਿੰਘ ਜੀ, ਸਾਡੇ ਸਰਵਰਪੁਰ ਵਾਲੇ ਇੱਕ ਮ- ਮੈਂ ਲ- ਮੁੰਡੇ ਦਾ ਨਾਂ ਨਹੀਂ ਯਾਦ ਮੈਨੂੰ, ਅਤੇ ਆਪਣੇ ਜਿਹੜੇ ਸਟੇਟ ਸੈਕਟਰੀ ਸੀਗੇ ਆਤਮਾ ਆਤਮ ਸਿੰਘ ਆਤਮਾ ਸਿੰਘ ਜੀ। ਸੋ ਸਾਰੇ ਜਿੰਨੇ ਵੀ ਸਾਡੇ ਇਹ ਸਾਥੀ ਆ, ਇਹਨਾਂ ਨੇ ਇਹ ਵਿਚਾਰਧਾਰਾ ਪਹਿਲਾਂ ਸੁਣੀ ਆ, ਫਿਰ ਇਹਨੇ ਦੇਖੀ ਆ, ਫਿਰ ਇਹ ਭਵਨ ਤੇ ਗਏ ਆ ਔਰ ਉਸ ਨੂੰ ਦੇਖਦੇ ਹੋਏ ਇਹਨਾਂ ਨੇ ਕਦਮ ਅੱਗੇ ਵਧਾਏ ਆ। ਸੋ ਮੈਂ ਅਹ, ਆਸ ਰੱਖਦਾ ਕਿ ਜ਼ਿਲ੍ਹੇ ਦੇ ਵਿੱਚ ਬਹੁਤ ਜਲਦੀ ਜਿਹੜਾ ਆ ਅਸੀਂ ਅਹ, ਪਿੰਡ ਲੈਵਲ ਤੇ ਵੀ ਸੰਗਠਨ ਅ, ਬਣਾ ਰਹੇ ਆ ਤੇ ਤਹਿਸੀਲ ਲੈਵਲ ਤੇ, ਬਲਾਕ ਲੈਵਲ ਤੇ। ਸੋ ਇਹਨਾਂ ਦੀ ਹਿੰਮਤ ਆ ਕਿ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਵਾਇਆ। ਅੱਗੇ ਵੀ ਇੱਦਾਂ ਹੀ ਇਹ ਜੇ ਚੱਲਦੇ ਰਹਿਣਗੇ ਤਾਂ ਅਸੀਂ ਆਉਣ ਵਾਲੇ ਬੱਚਿਆਂ ਲਈ ਜ਼ਰੂਰ ਕੁਛ ਨਾ ਕੁਛ ਜਿਹੜਾ ਆ ਦੇ ਸਕਦੇ ਹਾਂ, ਕਿਉਂਕਿ ਬਾਬਾ ਸਾਹਿਬ ਸਾਡੇ ਲਈ ਬਹੁਤ ਕੁਛ ਕਰਕੇ ਗਏ ਆ। ਇਸ ਟੀਮ ਤੋਂ ਵੀ ਮੈਨੂੰ ਬਹੁਤ ਆਸਾ ਹੈ ਕਿ ਇਹ ਲੋਕਾਂ ਲਈ ਜਿਹੜਾ ਹੈ ਕੰਮ ਕਰਨਗੇ, ਕਿਉਂਕਿ ਬਹੁਤ ਇਹਨਾਂ ਅਸੀਂ ਦੇਖ ਲਿਆ ਆ ਇੰਨੇ ਸਾਲਾਂ ਦੇ ਵਿੱਚ, ਚਾਹੇ ਕਿਸੇ ਵੀ ਪਾਰਟੀਆਂ ਦੇ ਨਾਲ ਰਲ ਜਾਓ, ਅਸੀਂ ਪਾਰਟੀਆਂ ਤੋਂ ਮੁਨਕਰ ਨਹੀਂ ਗੇ ਵੀ ਪਾਰਟੀਆਂ ਦੇ ਨਾਲ ਨਹੀਂ ਰਲਣਾ, ਲੇਕਿਨ ਜਦੋਂ ਸਮਾਜ ਦੇ ਉੱਤੇ, ਲੋੜਵੰਦ ਦੇ ਉੱਤੇ, ਕਿਸੇ ਵੀ ਦੇ ਉੱਤੇ ਭੀੜ ਪੈਂਦੀ ਹੈ, ਫਿਰ ਸਾਡਾ ਨਾ ਧਰਮ ਤੇ ਨਾ ਸਾਡੀ ਪਾਰਟੀ ਉਹ ਅੱਗੇ ਨਹੀਂ ਆਉਣੀ ਚਾਹੀਦੀ। ਇਸ ਕਰਕੇ ਵਿਚਾਰਧਾਰਾ ਜਿਹੜੀ ਆ ਉਹ ਲੋਕਾਂ ਦੀ ਖਾਤਰ ਲੈ ਕੇ ਆਏ ਆ ਔਰ ਇਹਨਾਂ ਨੂੰ ਚੰਗੀ ਲੱਗੀ ਹੈ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਦੇਖਿਆ ਜਾਂਦਾ ਹੈ ਕਿ ਸਮਾਜ ਦੇ ਵਿੱਚੋਂ ਜੇ ਕੋਈ ਅ, ਅ, ਕਹਿ ਲਈਏ ਵੀ ਲੀਡਰ ਬਣ ਜਾਂਦਾ ਜੀ, ਉਹ ਆਪਣੇ ਸਮਾਜ ਦੇ ਪ੍ਰਤੀ ਆਪਣੇ ਫਰਜ਼ਾਂ ਨੂੰ ਭੁੱਲ ਜਾਂਦਾ ਤੇ ਅ, ਕੁਰਸੀ ਉੱਤੇ ਬੈਠ ਕੇ ਉਹ ਆਪਣੇ ਸਮਾਜ ਤੋਂ ਹੀ ਅ, ਮੁੱਖ ਮੋੜ ਦਿੰਦਾ। ਕੀ ਕਾਰਨ ਮੰਨਦੇ ਹੋ?
ਉਹਦਾ ਕਾਰਨ ਇੱਕੋ ਹੀ ਹੁੰਦਾ ਕਿ ਉਹਦੇ ਵਿੱਚ ਜਦੋਂ ਸਵਾਰਥ ਜਾਗ ਪੈਂਦਾ, ਨਿੱਜੀ ਸਵਾਰਥ ਜਿਹੜੇ ਆ ਉਹ ਬਾਬਾ ਸਾਹਿਬ ਦੇ ਜੀਵਨ ਦੇ ਵਿੱਚ ਹੈ ਨਹੀਂ ਸੀ, ਜਿੰਨੇ ਗੁਰੂ ਸੀ ਉਹਨਾਂ ਦੇ ਵਿੱਚ ਹੈ ਨਹੀਂ ਸੀ। ਜਦੋਂ ਨਿੱਜੀ ਸਵਾਰਥ ਕਿਸੇ ਦਾ ਵੀ ਜਾਗੂਗਾ, ਉਹ ਸਮਾਜ ਨੂੰ ਧੋਖਾ ਦੇਊਗਾ। ਇਸੇ ਕਰਕੇ ਬਾਬਾ ਸਾਹਿਬ ਨੇ ਸਮਾਜ ਨੂੰ ਆਪਣੇ ਤੋਂ ਔਰ ਦੇਸ਼ ਤੋਂ ਵੱਡਾ ਕਿਹਾ ਸੀ। ਜਦੋਂ ਵੀ ਕੋਈ ਜਿਸ ਸਮਾਜ ਦੇ ਵਿੱਚ ਉਹ ਪੈਦਾ ਹੁੰਦਾ, ਜੇਕਰ ਉਹਨੂੰ ਧੋਖਾ ਦੇਊਗਾ ਤੇ ਉਹ ਕਿਸੇ ਦਾ ਮਿੱਤਰ ਨਹੀਂ ਬਣ ਸਕਦਾ। ਇਸ ਕਰਕੇ ਕੋਈ ਵੀ ਸਮਾਜ ਮਾੜਾ ਨਹੀਂ ਹੁੰਦਾ। ਸਾਰੇ ਆਪਾਂ ਮਨੁੱਖਤਾ ਲਈ ਗੁਰੂਆਂ ਨੇ ਕੰਮ ਕੀਤਾ ਤੇ ਮਨੁੱਖਤਾ ਲਈ ਆਪਾਂ ਅੱਗੇ ਕੰਮ ਕਰਨਾ ਚਾਹੁੰਦੇ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਸਵਾਰਥ ਜਿਹੜਾ ਆ ਉਹ ਤਾਂ ਜਾਗਦਾ ਜਦੋਂ ਉਹਨੂੰ ਆਪਣੀ ਵਿਚਾਰਧਾਰਾ ਭੁੱਲ ਜਾਂਦੀ ਹੈ।
ਦੇਖਿਆ ਜਾਵੇ ਪੋਸੂ ਦੀ ਕੀ ਸੋਚ ਹੈ ਸਮਾਜ ਦੇ ਲਈ ਤੇ ਅ, ਕੀ ਕੁਝ ਕਰਨਾ ਚਾਹੁੰਦਾ ਹੈ ਸਮਾਜ ਦੇ ਲਈ?
ਪੋਸੂ ਦੀ ਇੱਕ ਸੋਚ ਆ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰਾ ਸ਼ਬਦ ਦੇ ਵਿੱਚ ਇਹ ਫਰਮਾਇਆ ਸੀ ਕਿ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਇੱਕ ਸੋ ਆਹੀ। ਅਸੀਂ ਸਭ ਨੂੰ ਇੱਕੋ ਜਿਹਾ ਹੀ ਦੇਖਣਾ ਚਾਹੁੰਦੇ ਹਾਂ ਤੇ ਇਹੋ ਜਿਹੀ ਪਾਤਸ਼ਾਹੀ ਖੜੀ ਕਰਨਾ ਚਾਹੁੰਦੇ ਹਾਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਦਸ਼ਾਹੀਆਂ ਜਿਹੜੀਆਂ ਆ ਉਹਦੇ ਪੈਰਾਂ 'ਚ ਜਾ ਕੇ ਬਹਿ ਜਾਣ।
ਕਹਿਣਾ ਚਾਹੋਗੇ ਅੱਜ ਦੇ ਸਮਾਗਮ ਬਾਰੇ ਜਿਹੜਾ ਇੱਕ ਸੌ ਤੇਤੀਵਾਂ ਜਨਮ ਦਿਵਸ ਮਨਾਇਆ ਗਿਆ ਬਾਬਾ ਸਾਹਿਬ ਦਾ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਨੌ ਦੱਸ ਦਿਓ।
ਅੱਜ ਦੇ ਇਸ ਸਮਾਗਮ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਲੇਰਕੋਟਲਾ ਦੇ ਵਿੱਚ ਆਈਟੀਆਈ ਸਾਹਮਣੇ ਅਸੀਂ ਗੁਰਦੁਆਰਾ ਸਾਹਿਬ ਦੇ ਥੱਲੇ ਮਨਾਇਆ ਜਨਮ ਦਿਹਾੜਾ, ਤੇ ਸਾਰੇ ਮਲੇਰਕੋਟਲਾ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਅੱਜ ਦੇ ਦਿਹਾੜੇ ਨੂੰ ਮਨਾਉਣ ਲਈ। ਅਸੀਂ ਅੱਗੇ ਨੂੰ ਸੋ ਇਹ ਕਰਦੇ ਹਾਂ ਕਿ ਅਸੀਂ ਬਾਬਾ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹੋ, ਜੋੜੋ ਤੇ ਸੰਘਰਸ਼ ਕਰੋ, ਇਸ ਵਿਚਾਰਧਾਰਾ ਤੇ ਅਸੀਂ ਅੱਗੇ ਚੱਲਾਂਗੇ। ਲੋਕਾਂ ਨੂੰ ਜੋੜਨ ਦਾ ਕੰਮ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ।
ਜਿਹੜੀ ਅੱਜ ਪਾਵਰ ਯੂਨਿਟੀ ਦੀ ਮਲੇਰਕੋਟਲੇ ਦੇ ਵਿੱਚ ਯੂਨਿਟ ਕਾਇਮ ਕੀਤੀ ਗਈ ਹੈ, ਕਿੰਨੇ ਕੁ ਉਸ ਯੂਨਿਟ ਦੇ ਮੈਂਬਰ ਹੈਗੇ ਨੇ?
ਅਸੀਂ ਇਸ ਟਾਈਮ ਇੱਕੀ ਮੈਂਬਰ ਸਾਡੇ ਕੋਲ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਾਂਗੇ ਇਸ ਨੂੰ ਇਕੱਤੀ ਮੈਂਬਰ ਜਲਦੀ ਬਣ- ਬਣਾਵਾਂਗੇ। ਅਸੀਂ ਉਹਨਾਂ ਵਿਅਕਤੀਆਂ ਨੂੰ ਲਵਾਂਗੇ ਜਿਹੜੇ ਸਾਡੇ ਨਾਲ ਅੱਗੇ ਜਾ ਕੇ ਸਾਡੇ ਸੰਘਰਸ਼ ਨੂੰ ਹੋਰ ਕ- ਮਤਲਬ ਅੱਗੇ ਲੈ ਕੇ ਜਾਣਗੇ, ਤਾਂ ਕਿ ਸਾਡੇ ਜਿਹੜਾ ਸਮਾਜ ਦੇ ਬੱਚੇ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਅਸੀਂ ਨਾਲ ਜੋੜ ਸਕੀਏ, ਤਾਂ ਕਿ ਸਾਡਾ ਜਿਹੜਾ ਦਬਿਆ ਕੁਚਲਿਆ ਸਮਾਜ ਆ, ਉਹਨਾਂ ਨੂੰ ਅਸੀਂ ਉੱਚਾ ਚੁੱਕਣ ਦਾ ਕੰਮ ਕਰੀਏ। ਤਾਂ
ਜਿਵੇਂ ਕਿ ਭਵਨ ਦੀ ਗੱਲ ਕੀਤੀ ਗਈ ਜੱਸਲ ਸਾਹਿਬ ਵੱਲੋਂ, ਭਵਨ ਦੇ ਵਿੱਚ ਕੀ ਕੀ ਸਹੂਲਤਾਂ ਔਰ ਕਿਸ ਕਿਸ ਬੱਚਿਆਂ ਵਾਸਤੇ ਉੱਥੇ ਰੱਖੀਆਂ ਗਈਆਂ?
ਹਾਂਜੀ, power of social unity Patiala ਵੱਲੋਂ ਜੀ ਉੱਥੇ ਬਾਰਨ ਅਕਲੀਆ ਪਿੰਡ ਦੇ ਕੋਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਭਵਨ ਉਸਾਰਿਆ ਗਿਆ। ਉਸ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਇਹਨਾਂ ਨੇ ਪ੍ਰਦਾਨ ਕੀਤੀਆਂ ਨੇ, ਜਿਹੜੀਆਂ ਕਿ ਪੰਜਾਬ ਦੇ ਵਿੱਚ ਅੱਜ ਤੱਕ ਕਿਤੇ ਨਹੀਂ ਹੋਈਆਂ। ਸਾਡੇ ਜਿਹੜੇ ਸਮਾਜ ਦੇ ਲੋਕ ਨੇ, ਉਹ ਅਗਰ ਬੱਚਿਆਂ ਨੂੰ ਆਪਣੇ ਪੜ੍ਹਾਉਣਾ ਚਾਹੁੰਦੇ ਨੇ, ਅੱਗੇ I S, P C S ਜਾਂ ਹੋਰ ਅੱਗੇ ਪੜ੍ਹਾਈ ਕਰਾਉਣਾ ਚਾਹੁੰਦੇ ਨੇ, ਉੱਥੇ ਰਹਿ ਕੇ ਉਹਨਾਂ ਨੂੰ ਬੜੀ ਵੱਡੀ ਸਹੂਲਤ ਆ ਕਿ ਉੱਥੇ ਰਹਿ ਕੇ ਆਪਣੀ ਪੜ੍ਹਾਈ ਨੂੰ ਅ, ਅੱਗੇ ਪੜ੍ਹਾ ਪੜ੍ਹ ਸਕਣ, ਤਾਂ ਕਿ ਬੱਚੇ ਸਾਡੇ ਜਿਹੜੇ ਅੱਗੇ ਵੱਧ ਸਕਣ।
ਕੀ ਨਾਮ ਸਰ ਆਪਣਾ?
ਮੈਂ ਸਤਨਾਮ ਸਿੰਘ ਮਲੇਰਕੋਟਲੇ ਤੋਂ ਜੀ।
ਤੇ ਅ, ਪ੍ਰਧਾਨ ਸਾਹਿਬ ਵੱਲੋਂ, ਜੱਸਲ ਸਾਹਿਬ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਪਟਿਆਲਾ ਦੇ ਵਿੱਚ ਇੱਕ ਵਿਸ਼ਾਲ ਭਵਨ ਤਿਆਰ ਕੀਤਾ ਗਿਆ ਤੇ ਉਹਦੇ ਵਿੱਚ ਕੀ ਕੀ ਸਹੂਲਤਾਂ ਅ, ਜਿਹੜੀਆਂ ਦਿੱਤੀਆਂ ਜਾਣਗੀਆਂ ਤੇ ਕਿਹਨਾਂ ਨੂੰ ਦਿੱਤੀਆਂ ਜਾਣਗੀਆਂ?
ਹੂੰ ਮੈਂ ਆਪਣੇ ਸਾਰੇ ਸਮਾਜ ਨੂੰ ਇੱਕ ਸੁਨੇਹਾ ਲਾਉਣਾ ਚਾਹੁੰਦਾ। ਪਹਿਲਾਂ ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਮਲੇਰਕੋਟਲੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ, ਜਿਹੜੇ ਕਿ ਰਾਸ਼ਟਰੀ ਪ੍ਰਧਾਨ ਨੇ, ਸ੍ਰੀ ਫਕੀਰ ਚੰਦ ਜੱਸਲ, ਜਿਹੜੇ ਰਿਟਾਇਰ ਚੀਫ ਇੰਜੀਨੀਅਰ ਨੇ ਬਿਜਲੀ ਬੋਰਡ ਚੋਂ, ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ। ਉਹਨਾਂ ਨੇ ਪੂਰੇ ਪੰਜਾਬ ਨੂੰ ਲੈ ਕੇ, ਸਾਡੇ ਸਮਾਜ ਨੂੰ ਨਾਲ ਲੈ ਕੇ ਇੱਕ ਬਹੁਤ ਵੱਡਾ ਪਰਉਪਕਾਰ ਕੀਤਾ ਸਾਡੇ ਸਮਾਜ ਤੇ। ਉਹ ਪਰਉਪਕਾਰ ਕੀ ਹੈ ਵੀ ਅੱਜ ਦੇਖੋ, ਜੋ ਇਹਨਾਂ ਨੇ ਇੱਕ ਭਵਨ ਬਣਾਇਆ ਜੀ ਪੂਰੇ ਪੰਜਾਬ ਦੇ ਵਿੱਚ, ਇੱਕ ਇੱਕ ਐਗਜ਼ਾਮਪਲ ਪੈਦਾ ਕਰਤੀ, ਇੱਕ ਮਿਸਾਲ ਹੈ। ਉਹਦੇ ਵਿੱਚ ਕੀ ਸਹੂਲਤਾਂ ਨੇ, ਤੁਸੀਂ ਇੱਕ ਸਵਾਲ ਕੀਤਾ ਹੈ, ਜਿਸ ਤਰ੍ਹਾਂ ਆਪਾਂ ਆਪਣੇ ਸਮਾਜ ਦੇ ਵਿੱਚ, ਇਹ ਨਹੀਂ ਵੀ ਉਹ ਇਕੱਲੇ ਸਾਡੇ ਸਮਾਜ ਦਾ ਹੀ ਹੈ, ਆਪਣੇ ਸਮਾਜ ਦਾ ਕੋਈ ਵੀ ਗਰੀਬ ਵਰਗ ਦਾ ਬੱਚਾ ਜਿਹੜਾ ਕੋਈ ਆਪਣੇ ਪੀਜੀ ਦੀ ਫੀਸ ਨਹੀਂ ਅਫੋਰਡ ਕਰ ਸਕਦਾ ਜੀ, ਕੋਈ ਰੈਂਟ ਤੇ ਨਹੀਂ ਰਹਿ ਸਕਦਾ, ਉਹ ਉੱਥੇ ਬਿਲਕੁਲ ਫ੍ਰੀ ਆਫ ਕਾਸਟ ਰਹਿ ਸਕਦਾ ਹੈਗਾ। ਕੋਈ ਬੱਚਾ ਉੱਥੇ ਐਜੂਕੇਸ਼ਨ ਲੈਣਾ ਚਾਹੁੰਦਾ ਹੈਗਾ, ਉਹ ਉੱਥੇ ਲੈ ਸਕਦਾ ਹੈਗਾ। ਸਭ ਤੋਂ ਵੱਡੀ ਗੱਲ ਕੀ ਹੈ ਵੀ ਸਾਡੇ ਸਮਾਜ ਲਈ ਇੱਕ ਬਹੁਤ ਜਿਹੜੀ ਉੱਚ ਸਿੱਖਿਆ ਗੀ, ਉਚੇਰੀ ਸਿੱਖਿਆ ਦਾ ਵੀ ਉੱਥੇ ਪ੍ਰਬੰਧ ਕੀਤਾ ਗਿਆ ਹੈਗਾ। ਜਲਦੀ ਉੱਥੇ I S ਦੀਆਂ ਤੇ ਪੀ ਸੀ ਐਸ ਦੀਆਂ ਜਿਹੜੀਆਂ ਕਲਾਸਾਂ ਨੇ, ਉਹ ਸਟਾਰਟ ਹੋਣ ਜਾ ਰਹੀਆਂ ਨੇ ਜੀ। ਡਿਸਪੈਂਸਰੀ ਉੱਥੇ ਚੱਲ ਰਹੀ ਹੈਗੀ, ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਬਹੁਤ ਘੱਟ ਰੇਟਾਂ ਤੇ, ਸਿਰਫ ਦਸ ਪਰਸੈਂਟ ਤੇ ਲੋਕਾਂ ਦਾ ਜਿਹੜਾ ਇਲਾਜ ਕਰੂਗੀ। ਸੋ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਤਿਆਰੀਆਂ ਨੇਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀਆਂ ਕਿ ਲਗ ਤੋਂ ਲਗ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਔਰ ਅਸੀਂ ਚਾਹੁੰਦੇ ਹਾਂ ਵੀ ਆਪਾਂ ਇੱਕ ਸਮਾਜ ਨੂੰ ਇਹ ਆ ਵੀ ਇੱਕ ਸੁਨੇਹਾ ਹੈਗਾ ਵੀ ਸਾਡੇ ਸਮਾਜ ਨੂੰ ਵੱਧ ਤੋਂ ਵੱਧ ਇਸ ਲਹਿਰ ਦੇ ਨਾਲ ਜੁੜਨਾ ਚਾਹੀਦਾ ਹੈਗਾ, ਤਾਂ ਕਿ ਸਾਡੇ ਸਮਾਜ ਦਾ ਭਲਾ ਹੋ ਸਕੇ।
ਤੁਸੀਂ ਕਿਹਾ ਵੀ ਸਮਾਜ ਨੂੰ ਅ, ਉਚੇਰੀ ਪੜ੍ਹਾਈ ਦੇ ਲਈ ਵੀ ਅ, ਪ੍ਰੇਰਿਤ ਕੀਤਾ ਜਾਊਗਾ।
ਜੀ।
ਪਰ ਦੇਖਿਆ ਜਾਵੇ, ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਜੀ।
ਪਰ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਾਂ ਕਹਿ ਲਈਏ ਉਹਨਾਂ ਦੇ ਹੱਥ ਵਿੱਚ ਕਿਤਾਬ ਦੀ ਜਗ੍ਹਾ ਮੋਬਾਈਲ ਫੋਨ ਨੇ ਉਹ ਜਗ੍ਹਾ ਲੈ ਲਈ ਹੈ।
ਬਿਲਕੁਲ ਜੀ।
ਜ਼ਿੰਮੇਦਾਰ ਕਿਹਨੂੰ ਮੰਨਦੇ ਹੋ, ਮਾਤਾ ਪਿਤਾ ਨੂੰ ਜਾਂ ਸਮਾਜ ਨੂੰ?
ਦੇਖੋ ਜੀ, ਉਹਦੇ ਵਿੱਚ ਦੋ ਚੀਜ਼ਾਂ ਕੰਮ ਕਰਦੀਆਂ ਨੇਗੀਆਂ। ਅਗਰ ਤੁਸੀਂ ਕਿਸੇ ਬੰਦੇ ਦਾ ਫਿਊਚਰ ਦੇਖਣਾ, ਕਿਸੇ ਮੈਂ ਬੁੱਕ ਪੜ੍ਹ ਰਿਹਾ ਸੀ ਇੱਕ, ਉਹ 'ਚ ਦੱਸਿਆ ਸੀ ਵੀ ਅਗਰ ਤੁਸੀਂ ਕਿਸੇ ਦਾ ਫਿਊਚਰ ਦੇਖਣਾ, ਖਾਸ ਕਰ ਬੱਚੇ ਦਾ ਫਿਊਚਰ ਦੇਖਣਾ, ਤਾਂ ਉਹਦੀਆਂ ਦੋ ਚੀਜ਼ਾਂ ਨੋਟ ਕਰੋ। ਉਹ ਦੋ ਚੀਜ਼ਾਂ ਕਿਹੜੀਆਂ ਕਿਹੜੀਆਂ ਨੇ? ਪਹਿਲੀ ਗੱਲ ਤਾਂ ਉਹਦਾ ਫਾਲਤੂ ਟਾਈਮ ਕਿੱਥੇ ਜਾ ਰਿਹਾ ਔਰ ਦੂਜੀ ਗੱਲ ਉਹਦਾ ਫਾਲਤੂ ਪੈਸਾ ਕਿੱਥੇ ਜਾ ਰਿਹਾ ਹੈਗਾ। ਅਗਰ ਉਹ ਦੋ ਚੀਜ਼ਾਂ ਬੱਚਾ ਕਿਤੇ ਨਾ ਕਿਤੇ ਗਲਤ ਯੂਜ਼ ਕਰਦਾ ਹੈਗਾ, ਖਾਸ ਕਰ ਜਿਵੇਂ ਹੁਣ ਬੱਚੇ ਕੋਲੇ ਆਪਾਂ ਉਹਦਾ ਪਾਕਟ ਮਨੀ ਦੇ ਦਿੰਦੇ ਆ, ਉਹ ਗਲਤ ਪਾਸੇ ਜਾਊਗਾ, ਕੋਈ ਸਿਟਿੰਗ ਪੀਊਗਾ, ਕੋਈ ਨਸ਼ੇ ਵਾਲੇ ਪਾਸੇ ਜਾਊਗਾ। ਅਗਰ ਉਹ ਫ੍ਰੀ ਟਾਈਮ ਦਿੰਦਾ ਤਾਂ ਨੈਚੁਰਲੀ ਉਹ ਮੋਬਾਈਲ ਤੇ ਲਾਊਗਾ ਜੀ। ਤੇ ਇਹ ਚੀਜ਼ਾਂ ਨੇਗੀਆਂ, ਕਸੂਰਵਾਰ ਅਸੀਂ ਆਪਣੇ ਆਪ ਨੂੰ ਮੰਨਦੇ ਹਾਂ, ਕਿਉਂਕਿ ਸਾਡਾ ਜਿਹੜਾ ਮੇਨ ਰੋਲ ਆ ਉਹ ਪੇਰੈਂਟਸ ਦਾ ਹੁੰਦਾ ਜੀ। ਜਿਸ ਤਰ੍ਹਾਂ ਇੱਕ ਕੁਮ੍ਹਾਰ ਇੱਕ ਘੜਾ ਤਿਆਰ ਕਰਦਾ, ਇਸੇ ਤਰ੍ਹਾਂ ਬੱਚੇ ਦੀ ਜਿਹੜੀ ਪਰਵਰਿਸ਼ ਆ ਉਹ ਮਾਤਾ ਪਿਤਾ ਦੇ ਹੱਥ ਦੇ ਵਿੱਚ ਆ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਗਹਿਰਾਈ ਤੱਕ ਦੇਖਣਾ ਚਾਹੀਦਾ। ਔਰ ਦੂਜੀ ਗੱਲ ਮੈਂ ਹੋਰ ਕਰਨੀ ਚਾਹਾਂਗਾ ਕਿ ਤੁਸੀਂ ਸਵਾਲ ਕੀਤਾ, ਮੇਰੇ ਯਾਦ ਆ ਰਿਹਾ, ਉਹ ਵੀ ਸਵਾਲ ਮੈਂ ਤੁਹਾਨੂੰ ਜਵਾਬ ਦੇ ਦਾਂ, ਕਿਉਂਕਿ ਦੇਖੋ ਇੱਕ ਉਚੇਰੀ ਸਿੱਖਿਆ ਵਾਲੀ ਗੱਲ ਕਰੀ, ਸਾਡੇ ਸਮਾਜ ਨੇ ਇੱਕ ਬੜੀ ਖੁਸ਼ੀ ਦੀ ਗੱਲ ਹੈ, ਅੱਜ ਜੋ ਸਾਡੇ ਵਿੱਚ ਲੋਕ ਸੀਗੇ ਜਿਹਦੇ ਵਿੱਚੋਂ ਨੱਬੇ ਪਰਸੈਂਟ ਲੋਕ ਸਾਡੇ ਐਜੂਕੇਸ਼ਨ ਨਾਲ ਜੁੜੇ ਹੋਏ ਸੀ, ਬੜੀ ਫਖਰ ਵਾਲੀ ਗੱਲ ਆ ਸਾਡੇ ਲਈ। ਔਰ ਇੱਕ ਨਾਅਰਾ ਦਿੱਤਾ ਸੀ ਬਾਬਾ ਸਾਹਿਬ ਨੇ, ਪੜ੍ਹੋ, ਜੁੜੋ ਤੇ ਸੰਘਰਸ਼ ਕੀਤੋ ਕਰੋ। ਅਸੀਂ ਪੜ੍ਹ ਤਾਂ ਬਹੁਤ ਗਏ ਹਾਂ, ਪਰ ਜੁੜਨ ਵਾਲੇ ਪਾਸੇ ਨਹੀਂ ਹੋਏ। ਅਗਰ ਅਸੀਂ ਜੁੜਨ ਵਾਲੇ ਪਾਸੇ ਹੋਵਾਂਗੇ ਤਾਂ ਅਸੀਂ ਸੰਘਰਸ਼ ਵਾਲੇ ਪਾਸੇ ਹੋਵਾਂਗੇ ਜੀ। ਤੋਂ ਮੈਂ ਤਾਂ ਇਹੀ ਆਪਣੇ ਸਮਾਜ ਨੂੰ ਦੁਬਾਰਾ ਫੇਰ ਸੁਨੇਹਾ ਦਊਂਗਾ ਵੀ ਅਸੀਂ ਪੜ੍ਹੋ, ਜੁੜੋ, ਸੰਘਰਸ਼ ਵਾਲੇ ਰਾਹ ਵੱਲ ਤੁਰੀਏ, ਤਾਂ ਕਿ ਸਾਡੇ ਸਮਾਜ ਦਾ ਬਹੁਤ ਸਾਰਾ ਭਲਾ ਹੋ ਸਕੇ ਜੀ। ਬਹੁਤ ਬਹੁਤ ਧੰਨਵਾਦ।